ਅੱਜ ਕੱਲ੍ਹ ਕਿਸੇ ਦੇ ਚਿਹਰੇ ਮੋਹਰੇ ਤੋਂ ਪਤਾ ਨਹੀਂ ਲੱਗਦਾ ਕਿ ਇਨਸਾਨ ਕਿਹੋ ਜਿਹਾ। ਭੋਲੇ ਭਾਲੇ ਚਿਹਰੇ ਹੁੰਦੇ ਆ, ਕਈ ਬੜੇ ਸੁਲਝੇ ਹੋਏ ਚਿਹਰੇ ਹੁੰਦੇ ਆ, ਬੜੇ ਲੋਕ ਵੇਖਣ ਨੂੰ ਬੜੇ ਸਮਝਦਾਰ ਸਿਆਣੇ ਲੱਗਦੇ ਆ, ਪਰ ਇਹ ਇੱਕ ਬਹੁਤ ਵੱਡਾ ਭੁਲੇਖਾ। ਜਿੰਨਾ ਚਿਰ ਆਪਾਂ ਕਿਸੇ ਨੂੰ ਜਾਣੀਏ ਨਾ, ਪਹਿਚਾਣੀਏ ਨਾ, ਜਾਂ ਸਾਡਾ ਉਹਨਾਂ ਨਾਲ ਵਾਹ ਨਹੀਂ ਪੈਂਦਾ, ਤੇ ਸਾਨੂੰ ਉਹਨਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਇੱਕ ਦਿਨ ਮੈਂ ਸਬਜ਼ੀ ਖਰੀਦ ਰਹੀ ਸੀ ਤੇ ਮੇਰੇ ਕੋਲੋਂ ਥੋੜ੍ਹੇ ਕੁ ਪੈਸੇ ਬਚੇ, ਟੁੱਟੇ ਹੋਏ, ਮੇਰੇ ਕੋਲ ਵੀਹ ਤੀਹ ਹੋਣੇ ਸਾਰੇ। ਤੇ ਇੱਕ ਨਾ ਜਨਾਨੀ ਮੇਰੇ ਕੋਲ ਆਈ, ਉਹਨੇ ਸੂਟ ਪਾਇਆ, ਕਮੀਜ਼ ਸਲਵਾਰ, ਤੇ ਐਂ ਦੁਪੱਟਾ ਲਿਆ ਬੜਾ ਸਵਾਰ ਕੇ, ਪੈਰੀਂ ਚੱਪਲ ਪਾਈ, ਤੇ ਮੈਨੂੰ ਕਹਿੰਦੀ ਆ ਵੀ ਭੈਣ, ਮੈਂ ਕਦੇ ਦੀ ਵੇਖਣ ਡਈ ਆ ਵੀ ਤੂੰ ਦੁਕਾਨ ਚੋਂ ਨਿਕਲੇਂਗੀ ਤੇ ਮੈਂ ਤੇਰੇ ਨਾਲ ਗੱਲ ਕਰੂੰਗੀ। ਮੇਰੇ ਨਾ ਇਹ ਮੇਰਾ ਨਾ ਬਟੂਆ ਗਵਾਚ ਗਿਆ, ਮਤਲਬ ਕਿ ਮੈਂ ਆਪਣੇ ਕੋਲ ਜਿਹੜੇ ਘਰੋਂ ਪੈਸੇ ਲਿਆਈ ਹਾਂ ਨਾ, ਤੇ ਉਹ ਮੇਰੇ ਕਿਤੇ ਗਵਾਚ ਗਏ ਆ, ਤੇ ਮੈਨੂੰ ਬਹੁਤੇ ਪੈਸੇ ਨਹੀਂ ਚਾਹੀਦੇ, ਦਸ ਕੁ ਰੁਪਈਏ ਚਾਹੀਦੇ। ਤੇ ਮੈਂ ਕਿਹਾ ਚਲੋ ਹੋ ਸਕਦਾ ਇਹਨੇ ਲਾਗੇ ਕਿਤੇ ਜਾਣਾ ਹੋਵੇ। ਤੇ ਮੈਂ ਕਿਹਾ ਨਹੀਂ, ਤੂੰ ਦਸ ਦੇ ਵੀਹ ਲੈ ਲੈ, ਤੇ ਇਹ ਤੇਰੀ ਲੋੜ ਪੂਰੀ ਹੋ ਜਾਣੀ ਆ, ਤੇ ਹੋਰ ਨਾ ਕਿਸੇ ਕੋਲ ਮੰਗੀਂ। ਮਤਲਬ ਵੇਖਣ ਨੂੰ ਤੂੰ ਚੰਗੀ ਭਲੀ, ਮੇਰੇ ਖਿਆਲ 'ਚ ਵੀ ਚੰਗੀ ਘਰ ਦੀ ਲੱਗਦੀ ਆ ਤੂੰ, ਇੱਦਾਂ ਮੰਗਦੀ ਚੰਗੇ ਨਹੀਂ ਲੱਗੀਦਾ। ਜੇ ਤੇਰਾ ਦਸ ਨਾਲ ਸਰ ਜਾਣਾ ਤਾਂ ਬੜੀ ਵਧੀਆ ਗੱਲ ਹੈ, ਚਲੋ ਤੂੰ ਵੀਹ ਲੈ ਲਾ। ਮੈਂ ਉਹਨੂੰ ਵੀਹ ਰੁਪਈਏ ਦੇ ਦਿੱਤੇ, ਤੇ ਜਦੋਂ ਮੈਂ ਤੁਰੀ ਜਾਵਾਂ ਤੇ ਅੱਗੇ ਨਾ ਉਹ ਕਿਸੇ ਕੋਲ ਫੇਰ ਮੰਗਣ ਡਈ। ਮੈਨੂੰ ਵੇਖ ਕੇ ਬੜੀ ਹੈਰਾਨਗੀ ਹੋਈ, ਤੇ ਮੈਂ ਉਹਦੇ ਪਿੱਛੇ ਚੱਲਣ ਡਈ ਹਾਂ ਤੇ ਮੈਂ ਅੱਗਿਓਂ ਦੀ ਹੋ ਕੇ ਉਹਦੇ ਵੱਲ ਵੇਖਿਆ। ਮੈਂ ਕਿਹਾ ਵੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਹਾਡਾ ਜੇ ਸਰ ਜਾਣਾ ਤੇ ਲੋੜ ਨਹੀਂ ਗੀ ਹੋਰ ਤੁਹਾਨੂੰ ਮੰਗਣ ਦੀ। ਤੇ ਮੇਰੇ ਵੱਲ ਨਾ ਅਣਜਾਣਿਆਂ ਵਾਂਗੂ ਵੇਖ ਕੇ ਨਾ ਕਹਿੰਦੀ, ਤੂੰ ਕੌਣ ਆ? ਮੈਂ ਨਹੀਂ ਜਾਣਦੀ ਤੈਨੂੰ, ਮੈਂ ਤੂੰ ਕੀ ਕਹਿਣ ਡਈ ਆ ਮੈਨੂੰ ਨਹੀਂ ਪਤਾ, ਤੇ ਤੂੰ ਚੱਲ, ਮੇਰੇ ਨਾਲ ਤੇਰਾ ਕੋਈ ਵਾਸਤਾ ਨਹੀਂ, ਤੂੰ ਆਪਣਾ ਰਸਤਾ ਨਾਪ। ਮੈਂ ਸੁਣ ਕੇ ਹੈਰਾਨ ਰਹਿ ਗਈ ਭਈ ਹੁਣ ਲੋਕਾਂ ਦੇ ਸਾਹਮਣੇ ਜਾਂ ਮੈਂ ਉਹਨੂੰ ਹੁਣ ਕੀ ਕਹਿਣਾ, ਕਿਉਂਕਿ ਉਹ ਤਾਂ ਮੈਨੂੰ ਉਹ ਮੈਨੂੰ ਪਹਿਚਾਣ ਨਹੀਂ ਰਹੀ। ਮਤਲਬ ਕਿ ਮੈਂ ਉਹਦੇ ਵੱਲ ਚੰਗੀ ਤਰ੍ਹਾਂ ਵੇਖਿਆ, ਉਹ ਜਿਹੜੀਆਂ ਉਹਨੇ ਸਲਵਾਰ ਦੀਆਂ ਚੋਣਾਂ ਸੀ ਉਹ ਪਿੱਛੇ ਜਿਹੇ ਨੂੰ ਕੀਤੀਆਂ, ਸਲਵਾਰ ਥੋੜ੍ਹੀ ਕੁ ਉੱਚੀ, ਤੇ ਮੈਂ ਆਖਿਆ ਨਹੀਂ ਨਹੀਂ ਨਹੀਂ, ਨੱਕ 'ਚ ਕੋਕਾ ਪਾਇਆ, ਮੈਂ ਕਿਹਾ ਨਹੀਂ, ਇਹ ਪੰਜਾਬਣ ਨਹੀਂ, ਇਹ ਕੋਈ ਬਾਹਰਲੀ ਆ, ਮਤਲਬ ਕਿ ਯੂਪੀ ਜਾਪੀ ਦੀ ਜਾਂ ਕਿੱਦਾਂ ਵੀ, ਜਾਂ ਬਿਹਾਰ ਦੀ ਜਾਂ ਕਿਤੇ ਪਤਾ ਨਹੀਂ। ਤੇ ਮੈਂ ਕਿਹਾ ਵੀ ਚਲੋ ਠੀਕ ਆ, ਜੇ ਤੂੰ ਨਹੀਂ ਜਾਣਦੀ। ਤੇ ਮੈਂ ਇੰਨੀ ਗੱਲ ਕਹੀ ਕਿ ਜੇ ਦਸ ਵੀਹ ਰੁਪਈਏ ਨਾਲ ਇਨਸਾਨ ਦੀ ਪਹਿਚਾਣ ਹੋ ਜਾਂਦੀ ਹੈ ਨਾ, ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ।
ਸੋ ਬਹੁਤੀ ਜਲਦੀ ਕਿਸੇ 'ਤੇ ਯਕੀਨ ਨਹੀਂ ਕਰਨਾ ਚਾਹੀਦਾ ਅਤੇ ਪੈਸਾ ਵੀ ਨਾ ਕਿਸੇ ਮਜਬੂਰ ਇਨਸਾਨ ਨੂੰ ਦੇਣੇ ਚਾਹੀਦੇ। ਦਸ ਵੀਹ ਦੀ ਗੱਲ ਨਹੀਂ ਹੁੰਦੀ, ਲੋੜਵੰਦ ਨੂੰ ਤਾਂ ਇੰਨੇ ਬੜੇ ਹੁੰਦੇ ਆ, ਪਰ ਜੇ ਤੁਹਾਡੇ ਕੋਲ ਹੈਗੇ ਆ ਨਾ, ਤੁਸੀਂ ਪੈਸੇ ਵਾਲੇ ਮਾੜੇ ਮੋਟੇ ਹੈਗੇ ਹੋ, ਫਿਰ ਤੁਹਾਨੂੰ ਤਾਂ ਸਮਝ ਆਉਂਦੀ ਕੁਛ ਫਰਕ ਨਹੀਂ ਪੈਂਦਾ। ਪਰ ਹਾਂ, ਇਹ ਦੋਗਲੇ ਚਿਹਰੇ ਪਹਿਚਾਣੇ ਜ਼ਰੂਰ ਜਾਂਦੇ ਆ।